ਬੋਲੇ ਸੋ ਨਿਹਾਲ।
Is ready to pair.
Sat Sri ਅਕਾਲ। ਆਹ ਦੇਖ ਲਓ ਜੀ, ਅੱਧੇ ਰਾਹ 'ਚ ਪਹੁੰਚੇ ਆ, ਪੂਰੇ ਕਾਲੀਆਂ ਘਾਟਾਂ, ਪੂਰਾ ਮੀਂਹ ਤੂਫਾਨ। ਦੇਖ ਲਓ ਜੀ, ਆਹ ਖੜੇ ਆ। ਲੋ ਜੀ, ਪੰਪ ਤੇ ਖੜੇ ਸੀਗੇ ਤੇ ਮੀਂਹ ਬਹੁਤ ਤੇਜ਼ ਪੈ ਗਿਆ ਸੀਗਾ। ਤੇ ਆਹ ਖੜੇ ਨੇ ਸਾਰੇ ਟਰੈਕਟਰ। ਮੂੰਹ ਤੇ ਮਾਰੋ, ਮੂੰਹ ਤੇ।
29 ਬੰਦੇ ਅੰਦਰ ਨੇ, 29।
ਆਪਦੇ ਆਪਦੇ ਮੂੰਹ ਤੇ ਰਾਮ ਨੇ, ਮੂੰਹ ਤੇ ਆਪਦੇ ਵੱਲੀ ਨੂੰ ਮਾਰੋ ਵੀਰੇ। ਹਾਂ, ਐ ਸਾਰੇ ਪਾਸੇ ਨੂੰ ਮਾਰ ਐ। ਹਾਂ, ਇੱਧਰ ਵੀ ਮਾਰ ਚਾਚੇ ਉਹਨਾਂ ਦੇ।
ਵੀਰ ਮੈਂ ਫਿੱਟ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਹਾਂਜੀ ਲੋ ਵੀਰ, ਆਪਾਂ ਪਹੁੰਚ ਗਏ ਸੀ ਆਪਾਂ ਗੁਰਦੁਆਰਾ ਸਾਹਿਬ, ਵੱਡੇ ਗੁਰਦੁਆਰੇ ਤੇ ਆ ਟਰੈਕਟਰ ਤਿਆਰ ਆ ਤੇ ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਜੀ, ਤੇ ਟਰਾਲੀ ਤਿਆਰ ਆ ਜੀ ਪੂਰੀ ਫਤਿਹਗੜ੍ਹ ਸਾਹਿਬ ਜਾਣ ਨੂੰ। ਲੋ ਜੀ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਵੈ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਪੰਥ ਦੇ ਬਾਲੀ, ਸਭ ਥਾਈ ਹੋਵੈ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ, ਆਪ ਜੀ ਦਾ ਨਾਮ ਚਿਤ ਆਵੈ। ਧੰਨ ਗੁਰੂ ਨਾਨਕ।
ਚੜ੍ਹਦੀ ਕਲਾ ਤੇਰੇ ਭਾਣੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਤੇ ਲੋ ਜੀ ਵੀਰੋ, ਤੇ ਹੁਣ ਅਸੀਂ ਤੁਰਦੇ ਆ ਜੀ ਫਤਿਹਗੜ੍ਹ ਸਾਹਿਬ ਜਾਣ ਨੂੰ।
Is ready to pair.
Sat Sri Akal.
Waheguru, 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 Waheguru.
ਤੇ ਲਓ ਜੀ ਵੀਰੋ, ਆਪਾਂ ਪਹੁੰਚ ਗਏ ਵੀਰੋ ਰਾੜਾ ਸਾਹਿਬ।
ਲਾ ਲਾ। ਉਤਰ ਰਹੇ ਆ ਵੀਰੇ, ਉਤਰ ਰਹੇ ਆ, ਇੱਕ ਮਿੰਟ, ਬਹੁਤ ਸਹੀ ਆ ਰਿਹਾ।
ਉਹ 2 ਕਿਲੋਮੀਟਰ ਰਹਿ ਗਿਆ ਅੱਗੇ ਦਾ, ਨੇੜੇ ਹੀ ਆਉਂਦਾ।
ਟਰਾਲੀ ਲਵੇ ਲੱਗ ਜੂ।
ਹਾਂ ਹਾਂ, ਥੋੜੀ ਦੂਰ
ਜਮਾ। ਆ ਰੋਕ ਲਾ ਹੋਏ ਸਾਰੇ।
ਚਲੋ ਜੀ, ਹੁਣ ਪ੍ਰਸਾਦਾ ਮੈਂ ਛਕ ਲਈਏ।
ਠੀਕ ਹੈ।
ਤੇ ਲਓ ਜੀ ਵੀਰੇ, ਸਾਰਿਆਂ ਨੇ ਪਕੌੜੇ ਪਕੂੜੇ ਕਹਿੰਦੇ ਛਕ ਲਏ ਤੇ ਬਸ ਹੁਣ ਆਪਾਂ ਚੱਲਦੇ ਆਂ। ਇੱਥੋਂ 2 ਕਿਲੋਮੀਟਰ ਹੀ ਹੈਗਾ ਫਤਿਹਗੜ੍ਹ ਸਾਹਿਬ। ਕਿਉਂ ਚਿੜੀ, ਛਕ ਲਿਆ ਜੀ? ਤੇ ਚਲੋ ਬਸ ਚੱਲਦੇ ਆਂ, ਆ ਜਾਓ। ਤੇ ਹਾਂਜੀ, ਤੁਸੀਂ ਦੇਖਦੇ ਹੋ ਜੀ, ਆਪਾਂ ਪਹੁੰਚ ਗਏ ਜੀ ਫਤਿਹਗੜ੍ਹ ਸਾਹਿਬ।
ਸਾਹਿਬ ਜ਼ੂਮ ਕਰ।
ਉਹ ਦੇਖੋ ਜੀ। ਲਓ ਜੀ ਵੀਰੋ, ਮਸਾਂ ਪਾਰਕਿੰਗ ਮਿਲੀ ਆ। ਤੇ ਚਲੋ, ਆਪਣੀ ਰਛੀਨ ਦੀ ਸੰਗਤ ਤੇ ਪਹੁੰਚ ਗਏ ਆਪਾਂ ਫਤਿਹਗੜ੍ਹ ਸਾਹਿਬ।
ਹਰਪ੍ਰੀਤ ਸਿੰਘ ਕਰਨਾਲ ਤੋਂ, ਉਹਨਾਂ ਨੂੰ ਕੁਲਦੀਪ ਸਿੰਘ।
ਸਤਿ ਸ੍ਰੀ ਅਕਾਲ।
ਸੰਤਰੀ ਜ਼ਿਆਦਾ ਨੇ।
ਸਾਥ ਨਾ ਦੀਜੈ ਕੋ, ਇਹਦਾ ਮਤਲਬ ਇਹ ਨਹੀਂ ਵੀ ਆਪਾਂ ਸੰਗਤ।
ਆਓ ਜੀ, ਦਸਤਾਰ ਸਜਾਈਏ। ਸਾਹ ਕਹਿੰਦੇ ਗੋਲ ਦਮਾਲਾ ਕਰਾਂ ਸਜਾਉਣਾ ਵਾ ਤੇ ਉਹ ਬਣਾਉਂਦਾ।
ਉਹ ਗੁੜਗੁੱਲੂ ਇੱਧਰ ਮੁੜ। ਗੁਰੂ ਵੀਰੇ, ਮਾੜਾ ਧਿਆਨ ਨਾਲ।
ਹਾਂ, ਲਓ ਜੀ।
ਬਾਰਨਾ ਦਾ ਬਾਹਰ।
ਉਹ ਵੀ ਸਾਰਿਆਂ ਨੇ ਗੋਲ ਦਮਾਲੇ ਬਣਾ ਲਏ। ਇਹ ਤਾਂ ਨਿੱਕਾ ਜਵਾਕ ਜਿਹਾ ਹੀ ਬਣਾਉਂਦਾ।
ਕੀ ਆ, ਕੀ ਆ, ਗੋਲ ਪਰਨਾ ਹੀ ਆ, ਕੀ ਆ, ਕੀ ਆ, ਠੰਡਾ ਬੋਲ, ਠੰਡਾ।
ਕਹਿੰਦਾ ਜੀ ਸੁਖਮਨ ਵੀ ਕਹਿੰਦਾ ਦਮਾਲਾ ਸਜਾਉਣ ਲੱਗ ਗਿਆ ਗੋਲ।
ਨਾਲ ਜੋ ਵੜਦੇ ਖੱਦਾ ਹੋਇਆ।
ਜੀ ਆਪਾਂ ਸਾਰੇ ਕਿਤੇ ਮੱਥਾ ਮੁੱਥਾ ਟੇਕ ਲਿਆ ਤੇ ਹੁਣ ਆਪਾਂ ਇਹ ਜੋਤੀ ਸਰੂਪ ਚੱਲੇ ਆ ਜੀ ਹੁਣ ਮੱਥਾ ਟੇਕਣ। ਇੱਧਰ ਆ ਦੇਖੋ ਜੀ, ਫੁੱਲ ਸੇਵਾ ਚੱਲ ਰਹੀ ਆ। ਉਹ ਦੀਂਹਦਾ ਨਹੀਂ ਆਪਾਂ, ਹਨੇਰਾ ਪੂਰਾ। ਫੁੱਲ ਸੇਵਾ ਜੀ।
ਜੀ ਦੇ ਸਹਿਯੋਗ ਦੀ ਆਸ ਕੀਤੀ ਜਾਂਦੀ ਹੈ।
ਵਾਹਿਗੁਰੂ। ਆਹ ਨਗਰ ਕੀਰਤਨ ਕਰਕੇ ਚੱਲ ਰਹੀ ਹੈ, ਦੇਖੋ ਜੀ।
ਹੈਂ? ਆਪਾਂ ਪਹੁੰਚ ਗਏ ਜੋਤੀ ਸਰੂਪ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ। ਤੇ ਚਲੋ ਫਿਰ।
ਸਫਲ ਹੈ ਸਭ ਜਨਮ ਬਿਨਾ।
ਤੇ ਆਹ ਲੋ ਜੀ, ਸਾਰੇ ਕਿਤੇ ਮੱਥਾ ਟੇਕ ਲਿਆ ਤੇ ਹੁਣ ਆ ਗਏ ਆਪਾਂ ਟਰੈਕਟਰ ਤੇ। ਤੇ ਆਹ ਦੇਖੋ ਜੀ ਪੈ ਗਏ, ਆਹ ਮੇਰੇ ਡੈਡੀ ਹੁਣੀ ਪਏ ਹੋਏ ਨੇਗੇ ਤੇ ਮੈਂ ਆ। ਤੇ ਚਲੋ ਮਿਲਦਾ ਤੁਹਾਨੂੰ ਕੱਲ੍ਹ ਨੂੰ ਤੇ ਗੁੱਡ ਨਾਈਟ ਤੇ ਆ ਜਾਓ। ਤੇ ਹਾਂਜੀ ਜੀ, ਆਹ ਦੇਖ ਸਕਦੇ ਹੋ ਜੀ, ਨਗਰ ਕੀਰਤਨ ਦੀ ਹੈਗੀ ਆ ਫੁੱਲ ਤਿਆਰੀ ਤੁਰਨ ਦੀ। ਤੇ ਤੁਹਾਨੂੰ ਸਾਰਿਆਂ ਨੂੰ ਕਰਾਉਣਾ ਨਗਰ ਕੀਰਤਨ ਦੇ ਦਰਸ਼ਨ ਤੇ ਤੁਹਾਨੂੰ ਸਾਰਾ ਦਿਖਾਉਣੇ ਆ। ਤੇ ਆ ਜਾਓ। ਤੇ ਆਹ ਲਓ ਜੀ, ਆਪਣੀ ਹੈਗੀ ਆ ਫੁੱਲ ਤਿਆਰੀ ਤੁਰਨ ਦੀ। ਤੇ ਨਗਰ ਕੀਰਤਨ ਦੀ ਵੀਡੀਓ ਤਾਂ ਨਹੀਂ ਵੀ ਪੂਰੀ ਬਣੀ, ਧੱਕਾ ਬਾਹਲਾ ਸੀਗਾ। ਤੇ ਬਸ ਹੁਣ ਆਪਾਂ ਚੱਲਦੇ ਆ ਘਰ ਨੂੰ। ਤੇ
ਸਤਿ ਸ੍ਰੀ ਅਕਾਲ।
ਪੁੱਛਦੇ ਸਵਾਲ ਨਾ ਰਹੇ ਓਏ, ਉਦੋਂ ਮੰਨ ਲਾਂਗੇ, ਉਦੋਂ ਮੰਨ ਲਾਂਗੇ ਲਹੂ ਸਾਡੇ ਲਾਲ ਨਾ ਰਹੇ, ਉਦੋਂ ਮੰਨ ਲਾਂਗੇ ਲਹੂ ਸਾਡੇ ਲਾਲ ਨਾ ਰਹੇ।
ਆਹ ਦੇਖ ਲਓ ਜੀ, ਅੱਧੇ ਰਾਹ 'ਚ ਪਹੁੰਚੇ, ਮੂਹਰੇ ਕਾਲੀਆਂ ਘਾਟਾਂ, ਪੂਰਾ ਮੀਂਹ ਤੂਫਾਨ। ਦੇਖ ਲਓ ਜੀ, ਆਹ ਖੜੇ ਆ। ਬਹੁਤ ਕਹਿੰਦੇ ਸਾਡੇ ਪਿੰਡ ਆ ਕਿਹੜਾ ਰਛੀਨ ਚ ਮੀਂਹ ਫੁੱਲ ਆ, ਕਾਕੜੇ ਪਏ ਨੇ। ਤੇ ਫੋਨ ਆਏ ਸੀਗੇ ਸਾਡੇ ਪਿੰਡ ਦੇ ਦੋ ਟਰੈਕਟਰ ਆਏ, ਤਿੰਨ ਆਏ ਸੀ ਨਾ ਪਿੰਡੋਂ, ਤੇ ਇੱਕ ਦਾ ਚਲਾ ਗਿਆ, ਉਹਨੇ ਦੱਸਿਆ ਬਾਈ ਬਾਹਲਾ ਔਖਾ। ਦੇਖੋ ਜੀ ਮੂਹਰੇ ਤੂਫਾਨ, ਹਨੇਰੀ। ਦੇਖੋ। ਚਲੋ ਇਹ ਪੰਪ ਤੇ ਖੜੇ ਸੀਗੇ ਤੇ ਮੀਂਹ ਬਹੁਤ ਤੇਜ਼ ਪੈ ਗਿਆ ਸੀਗਾ। ਤੇ ਆਹ ਖੜੇ ਨੇ ਸਾਰੇ ਟਰੈਕਟਰ।
ਮੁੰਡੇ ਟਰਾਲੀ 'ਚ ਪਏ ਨੇ ਕਹਿੰਦੇ।
ਠੀਕ ਹੋ?
ਠੀਕ ਹੋ? ਹੱਥ ਖੜਾ ਕਰ ਦੋ, blog ਬਣ ਗਿਆ।
ਅੰਦਰ ਫਲੈਸ਼ਾਂ ਦਾ ਲਾ ਲਓ ਕੋਈ ਦੀਨਾ।
ਉਹ ਫਲੈਸ਼ ਲਾ ਮਾੜੀ ਅੰਦਰ।
ਆ ਮੂੰਹ ਤੇ ਮਾਰੋ, ਮੂੰਹ ਤੇ।
29 ਬੰਦੇ ਅੰਦਰ ਨੇ, 29।
ਆਪਦੇ ਆਪਦੇ ਮੂੰਹ ਤੇ ਰਾਮ ਨੇ, ਮੂੰਹ ਤੇ ਆਪਦੇ ਵੱਲੀ ਨੂੰ ਮਾਰੋ ਵੀਰੇ। ਹਾਂ, ਐ ਸਾਰੇ ਪਾਸੇ ਨੂੰ ਮਾਰ ਐ। ਓ ਇੱਧਰ ਨੂੰ ਨਹੀਂ, ਥੱਲੇ ਨੂੰ ਮਾਰ ਮੂੰਹ ਤੇ। ਹਾਂ।
ਇੱਧਰ ਵੀ ਮਾਰ ਚਾਚੇ ਉਹਨਾਂ ਦੇ।
ਮੈਂ ਫਿੱਟ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਚਲੋ ਜੀ, ਹੁਣ ਆਪਣੀ ਵੀ ਤੁਰਨ ਦੀ ਫੁੱਲ ਤਿਆਰੀ ਆ ਤੇ ਬਸ ਕੰਮ ਖਿੱਚ ਗਿਆ। ਦੇਖੋ ਜੀ, ਮੀਂਹ ਬਹੁਤ ਤੇਜ਼ ਸੀਗਾ ਤੇ ਸ਼ੁਕਰ ਪੰਪ ਆ ਗਿਆ, ਨਹੀਂ ਤਾਂ ਭਿੱਜ ਗਏ ਸਾਰੇ ਜਣੇ। ਓ ਬਹਿ ਜਾਓ। ਲੋ ਜੀ, 3700 ਆ ਗਿਆ। ਬਹਿ ਜਾਓ ਯਾਰ, ਬਹਿ ਜਾਓ। ਹੋਰ ਵੀਰੇ? ਠੀਕ ਹੈ। ਬਸ ਬਹਿ ਜਾ, ਫੇਰ ਚੱਲੀਏ।
ਨਹੀਂ ਯਾਰ, ਠੰਡ ਤਾਂ ਦੇਖ ਯਾਰ।
ਐ ਆਉਂਦੇ ਪੁੱਤਰ ਨੇ ਜੋ ਇੱਥੇ ਜਾਂਦੇ ਲੰਗਰ ਲਾਈ। ਫਤਿਹਗੜ੍ਹ ਸਾਹਿਬ ਦੀ ਧਰਤੀ ਨਾ ਕਿਤੇ ਹੋਰ ਦੁਨੀਆ ਤੇ ਪਿਆਰੀ। ਨਿੱਕੀ ਉਮਰ ਤੇ ਸੋਚ ਉੱਚੀ ਜਿਨ੍ਹਾਂ ਨੇ ਕੀ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।